ਮੈਨੂੰ ਦੱਸ, ਮੈਂ ਤੇਰੇ ਵਾਸਤੇ ਲਿਆ ਵਾ ਸੂਟ ਹੈਂ, ਤੇ ਜਾ ਬਾਰੀ ਚੋਂ ਕੱਢ ਲਿਆ ਹੋਊਗਾ।
ਨਹੀਂ ਮੰਮੀ, ਮੈਂ ਨਹੀਂ ਲਿਆਉਣਾ ਸੂਟ, ਰਹਿਣ ਦੋ ਤੁਸੀਂ।
ਕਿਉਂ? ਹਾਏ, ਤੈਨੂੰ ਕਾਹਦਾ ਡਰ? ਦੇਣ ਤੇ ਮੈਂ ਡਈ, ਤੈਨੂੰ ਕਾਹਦਾ ਡਰ ਵਾ?
ਨਹੀਂ, ਮੈਂ ਨਹੀਂ ਗਾ ਲਿਆਉਣਾ ਸੂਟ।
ਨਹੀਂ ਅੜੀਏ, ਜਾ ਲੈ ਉੱਠ ਤਾਂ, ਮੇਰੇ ਕੋਲ ਤੁਰਿਆ ਨਹੀਂ ਜਾਂਦਾ ਇੰਨਾ। ਉਹ ਹੈ ਤੂੰ ਭਾਈ ਆਇਆ ਸੀ ਉਹ ਤੇ ਬੜੇ ਸੋਹਣੇ ਸੂਟ ਸੀ, ਤੇ ਮੈਂ ਚੱਲ ਤੂੰ ਇੱਕ ਦੇ ਦੇ ਮੈਨੂੰ, ਆਂਦਾ ਦੋ ਲੈ ਲਾ।
ਨਹੀਂ, ਮੈਂ ਨਹੀਂ ਲੈਣ ਜਾਣਾ ਅੰਦਰ। ਕੀ ਸੋਚ? ਅੱਛਾ।
ਮੈਂ ਨਹੀਂ, ਫਿਰ ਮੈਂ ਲੈ ਲਾਂਗੇ ਕਣਕੋਂ, ਤੇ ਮੈਂ ਹੁਣ ਉਹਨੂੰ ਲੈ ਦਿੰਦੀ ਹਾਂ।
ਮੇਰੀ ਗੱਲ ਸੁਣੋ, ਸੂਟ ਤੇ ਬੜਾ ਸੋਹਣਾ ਵਾ।
ਹਾਂ।
ਹਾਂਜੀ, ਬੈਠੇ ਆ, ਜਾਓ।
ਆਜੋ ਦੀਦੀ। ਹੋਰ ਲਵਲੀ, ਕਣਕ ਨਹੀਂ ਹੋਈ ਅਜੇ ਵਢਾਉਣ ਵਾਲੀ?
ਕਣਕ ਸਾਰੀ ਵੱਢੀ ਗਈ ਆ, ਰਹਿ ਗਏ ਦੋ ਕੁ ਕਿੱਲੇ।
ਅੱਛਾ ਅੱਛਾ।
ਤੇ ਉਹ ਕਮਾਦ ਵਾਲੀ ਪੈਲੀ ਉਹ ਹਰੀ ਆ ਥੋੜੀ ਜਿਹੀ, ਤੇ ਮੈਂ ਕਿਹਾ ਚੱਲ ਰੁਕ ਜਾਂਦੇ ਆ ਚਾਰ ਪੰਜ ਦਿਨ।
ਠੀਕ ਆ। ਚੱਲ ਧੁੱਪ ਪੈ ਜਾਏ ਤੇ ਚੰਗਾ ਵਾ, ਨਹੀਂ ਤਾਂ ਆਹੋ, ਮੰਡੀ ਵਿੱਚ ਕਈ ਨੇ ਤੇ ਫੋਲਣ ਡਏ, ਜਿਨ੍ਹਾਂ ਦੀ ਕੱਚੀ ਆੜਤੀ ਚੁੱਕਣ ਨਹੀਂ ਡਏ।
ਆਹੋ, ਨਹੀਂ ਪੱਕ ਜਾਣੀ ਆ ਹੁਣ ਨਾਲ ਹੀ ਉਹਨਾਂ ਦੇ। ਆਹ। ਹੂੰ।
ਬਹੁ ਜਦੋਂ ਪਤਾ ਹੋਵੇ ਨਾ ਵੀ ਸਾਡੇ ਘਰ ਦੇ ਜੀ ਇਦਾਂ ਦੇ ਆ, ਮਾਤਾ ਕਾਹਲੀ ਪੈ ਜਾਂਦੀ ਆ, ਫਿਰ ਅਗਲੇ ਨੂੰ ਮੌਕਾ ਨਹੀਂ ਦੇਈਦਾ ਹੁੰਦਾ ਗੱਲ ਕਰਨ ਦਾ।
ਉਹ ਮੈਂ ਤੇ ਨਾ ਬਥੇਰਾ ਖਿਜਿਆ ਆਣ ਕੇ ਵੀ, ਮੈਂ ਵੀ ਚੱਲ ਉਹਨੂੰ ਦੱਸ ਕੇ ਚੱਲ ਜਾਂਦੇ ਤੇ ਲੜਾਈ ਨਾ ਹੀ ਪੈਂਦੀ ਘਰ 'ਚ।